ਰੋਪੋਰ ਬੜਿਆਲ ਅੱਗੇ ਕੁਛ ਮੀਨ ਇਥੇ ਨੁਕਸਾਨ ਹੋਇਆ ਸੀ ਮਧੋਨਾ ਦੀ ਦਾ ਇਹੇ ਥਾਂ ਛੰਡਾ ਲੱਕਾ ਬੰਦਾ ਇਹ ਪੰਜ ਛੇ ਜਗ੍ਹਾ ਟੁੱਟ ਗਈ ਗ੍ਰੇਨ ਟੁੱਟ ਗਈ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪੈ ਗਿਆ ਤੇ ਮੈਨੂੰ ਹਰਮਨ ਦਾ ਫੋਨ ਆਇਆ ਪਟਿਆਲ ਸਾਹਿਬ ਦਾ ਫੋਨ ਆਇਆ ਕਿ ਕੁਛ ਕਰੋ ਤੇ ਮੈਂ ਡਰੇਨੇਜ ਡਿਪਾਰਟਮੈਂਟ ਨੂੰ ਕਿਹਾ ਵੀ ਤੁਸੀਂ ਮਸ਼ੀਨ ਭੇਜੋ ਉਹਨਾਂ ਨੇ ਇੱਕ ਮਸ਼ੀਨ ਭੇਜੀ ਮਸ਼ੀਨ ਆ ਲਈ ਸੀ ਚਲੋ ਮਸ਼ੀਨ ਭੇਜੀ ਤੇ ਜਦੋਂ ਇੱਥੇ ਦੇ ਹਲਕਾ ਇੰਚਾਰਜ ਨੂੰ ਪਤਾ ਲੱਗਾ ਉਹਨੇ ਫੋਟੋ ਖਿਚਾਈ ਫੋਟੋ ਖਿਚਾ ਕੇ ਮਸ਼ੀਨ ਪਤਾ ਨਹੀਂ ਕਿੱਧਰ ਗਈ ਤੇ ਨਾਲ ਹੀ ਮੇਰੀ ਦੂਜੀ ਮਸ਼ੀਨ ਆ ਰਹੀ ਸੀ ਜਿਹੜੀ ਇਸ ਵੇਲੇ ਸੁਲਤਾਨਪੁਰ ਬੰਨੇ ਦੇ ਉੱਤੇ ਕੰਮ ਚੱਲ ਰਿਹਾ ਖੇਦਰ ਖੇਦਰਪੁਰ ਉੱਥੋਂ ਫਿਰ ਅਸੀਂ ਮਸ਼ੀਨ ਮੰਗਾਈ ਭੱਟੀ ਮਸ਼ੀਨ ਆ ਇਹਦੇ ਨਾਲ 4 ਦਿਨਾਂ ਜੋ ਗਿਆ ਉਹ ਸਰਕਾਰੀ ਮਸ਼ੀਨ ਤਾਂ ਇੱਕ ਘੰਟਾ ਫੋਟੋ ਦੇ ਬਾਅਦ ਗਾਇਬ ਹੋ ਗਈ ਮੇਰੇ ਖਿਆਲ ਨਾਲ ਮਿੰਨ ਤਾਂ ਸਮਝ ਨਹੀਂ ਆ ਫੋਟੋ ਨਾਲ ਪੁਲੀਆਂ ਜਾਂ ਬੰਨ ਨਹੀਂ ਬੱਜਣੇ ਇਹ ਤਾਂ ਕੰਮ ਕਰਨਾ ਬਚਣਿਆ ਦੇਖੋ ਸਰਕਾਰੀ ਮਸ਼ੀਨਾ ਅਵੇਲੇਬਲ ਨਹੀਂ ਇਹ ਮੰਨਣਾ ਚਾਹੀਦਾ ਜਗ੍ਹਾ ਜਗ੍ਹਾ ਨੁਕਸਾਨ ਹੋਇਆ ਹੈ ਤੇ ਸਰਕਾਰ ਦੀਆਂ ਮਸ਼ੀਨਾ ਉਹ ਨਹੀਂ ਆ ਕਿ ਹੁੰਨੀਆਂ ਇਹ ਤਾਂ ਫਿਰ ਪੱਲਿਓ ਖਰਚ ਕੇ ਹੀ ਕੰਮ ਚੱਲਦਾ ਤੇ ਅਜ 4 ਦਿਨ ਹੋ ਗਏ ਆ ਹਰਮਨ ਬਟਿਆਲ ਸਾਹਿਬ ਤੇ ਲੰਬੜਦਾਰ ਤੇ ਬਾਕੀ ਪਿੰਡ ਵਾਸੀਆਂ ਨੂੰ ਕਿਹਾ ਵੀ ਜਿੱਥੇ ਮਰਜ਼ੀ ਬਣਾ ਲਓ ਇਹਨਾਂ ਨੇ ਕੇਸਰਪੁਰ ਬਟਿਆਲ ਖੁਸਰੋਪੁਰ ਤੇ ਸਿਧਵਾਂ ਦਾ ਜਿਹੜਾ ਇਲਾਕਾ ਜਿੱਥੇ ਜਿੱਥੇ ਡਰੇਨ ਕਮਜ਼ੋਰ ਸੀ ਉਹਨੂੰ ਦੁਬਾਰਾ ਤੇ ਬੰਦ ਦਿੱਤਾ ਆ ਲੇਕਿਨ ਸੁਹਾ ਨੇ ਇਸ ਗੱਲ ਦਾ ਕਿ ਇਹ ਹਫਤ ਆਈ ਕਿਉਂ ਇਹਦਾ ਕਾਰਨ ਆ ਕਿ ਇਹ ਮਸ਼ੀਨਾ ਜਿਹੜੀਆਂ ਚਲਾਉਣੀਆਂ ਚਾਹੀਦੀਆਂ ਜਦੋਂ ਸੁੱਕ ਪੱਕਾ ਹੋਵੇ ਡਰੇਨ ਸਾਲ ਚ ਇੱਕ ਵਾਰ ਸਾਫ਼ ਕਰਾਈਦੀ ਆ ਸਾਡੇ ਰਾਜ 'ਚ ਅਸੀਂ ਸਾਡਾ ਰਾਜ ਸੀ ਕਾਰੀਆਂ ਦਾ ਸੀ ਰੋੜ ਰੋੜਾ ਪਾ ਕੇ ਕਰਵਾਈਦਾ ਸੀ ਆਮ ਆਦਮੀ ਪਾਰਟੀ ਨੇ ਜਿੱਦਣ ਤੇ ਪਾਵਰ ਚਾਹੇ ਆ ਇੱਕ ਵਾਰ ਡਰੇਨ ਪਾ ਪਾਸਾ ਸਾਫ ਕਰਾਈ ਨਹੀਂ ਹੋਈ ਨਾ ਪਤਾ ਵੀ ਇਸੇ ਕਰਕੇ ਉਹਨਾਂ ਨੂੰ ਪਤਾ ਹੀ ਨਹੀਂ ਰਾਜ ਭਾਗ ਦਾ ਪਤਾ ਨਹੀਂ ਫੋਟੋ ਖਿਚਾਉਣ ਦਾ ਪਤਾ ਸੋ ਫੋਟੋ ਨੂੰ ਛੱਡੋ ਕੰਮ ਕਰਕੇ ਦਿਖਾਓ